ਅੱਜ ਆਪਾਂ ਚੱਲਾਂਗੇ ਜਗਰਾਉਂ ਨੂੰ ਡਾਕਟਰ ਦੇ ਗਾਲਬ ਵਾਲੇ ਦੇ, ਕਿਉਂਕਿ ਮੰਮੀ ਨੂੰ ਵੀ ਟਾਈਫਾਇਡ ਹੋ ਗਿਆ ਸੀ ਤੇ ਕੰਮੇ ਭੈਣੇ ਨੂੰ ਵੀ ਆ, ਸੁਮਨੇ ਨੂੰ ਵੀ ਆ। ਅੱਜ ਸਾਰੇ ਮਰੀਜ਼ਾਂ ਨੂੰ ਫੇਰ ਲੈ ਕੇ ਚੱਲਾਂਗੇ। ਗਧੇ ਵਾਂਗੂ ਮੈਨੂੰ ਲਦਾ ਦਿੰਦੀਆਂ ਇੰਨਾ ਸਮਾਨ ਭਾਰਾ।
ਤੈਨੂੰ ਤਾਂ ਪਹਿਲਾਂ ਕਿਹਾ ਸੀ, ਉੱਥੇ ਘਰੇ ਪੈਰ ਮਾਰਦਾ ਰਹਿਣਾ, ਹੁਣ ਹੈ ਨਹੀਂ, ਉੱਠ ਗਿਆ।
ਕਿੰਨੇ ਵਜੇ?
3 ਵਜੇ ਆਊਗਾ ਹੁਣ ਉਹ।
ਰੇਟ ਨਹੀਂ ਘਟਾਉਣਾ ਬਾਈ, ਇਹ ਘਟਾਉਣਗੇ ਆ ਬਾਅਦ ਚ, ਐ ਵੀ ਕਹਿਣਗੇ ਚਾਰ ਕੁ ਮਿਰਚਾਂ ਦੇ ਦੇ। ਕਿਉਂਕਿ ਤੈਨੂੰ ਵੀ ਤਲੀਆਂ ਚੀਜ਼ਾਂ ਬੰਦ ਆ, ਮੰਮੀ ਨੂੰ ਵੀ ਬੰਦ ਆ, ਇਹਨੂੰ ਵੀ ਬੰਦ ਆ।
ਖਾ ਲਾ, ਇਕੱਲੇ ਨੇ ਕੀ ਖਾਣਾ?
ਮਾਂ ਮੈਂ ਖਾਊਂ ਅੱਜ, ਰਾਜੇ ਰਾਜੇ ਖਾਣਗੇ, ਬਿੱਲੀਆਂ ਝਾਕੜੀਆਂ ਬੈਠੀਆਂ।
ਪੀਜ਼ਾ।
ਪੀਜ਼ਾ ਖਾਣਾ ਕਿ ਡੋਸਾ ਬਈ?
ਅਸੀਂ ਡੋਸਾ ਡਾਸੇ ਖਾਣੇ।
ਹਾਂ ਮੰਮੀ।
ਮੈਂ ਵੀ ਡੋਸਾ ਖਾਣਾ।
ਹਾਂ ਬਈ। ਲੈ ਬਈ, ਬੰਦੇ ਵੱਧ ਗਏ ਕੰਮਿਆ ਹੁਣ।
ਜੋ ਮੈਂ ਨਹੀਂ ਖਾਣਾ ਡੋਸਾ। ਬਾਬਾ ਸਾਨੂੰ ਦਵਾ ਬਈ ਨਾ, ਆਰਾਮ ਕਰਦੇ ਬਸ ਆਈ। ਹੋਰ।
ਆਹੋ, ਬਾਅਦ ਚੋਂ ਖਾ ਖੂ ਕੇ ਠੰਡੀਆਂ ਜੋਤਾਂ ਵਾਲੀ ਚੇਤੇ ਆ ਜਾਂਦੀ ਆ ਮਾਤਾ ਰਾਣੀ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਤੁਹਾਡਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੀਆਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ। ਤੇ ਅੱਜ ਆਪਾਂ ਚੱਲਾਂਗੇ ਜਗਰਾਉਂ ਨੂੰ ਡਾਕਟਰ ਦੇ ਗਾਲਬ ਵਾਲੇ ਦੇ, ਕਿਉਂਕਿ ਮੰਮੀ ਨੂੰ ਵੀ ਟਾਈਫਾਇਡ ਹੋ ਗਿਆ ਸੀ ਤੇ ਕੰਮੇ ਭੈਣੇ ਨੂੰ ਵੀ ਆ, ਸੁਮਨੇ ਨੂੰ ਵੀ ਆ। ਅੱਜ ਸਾਰੇ ਮਰੀਜ਼ਾਂ ਨੂੰ ਫੇਰ ਲੈ ਕੇ ਚੱਲਾਂਗੇ। ਸੋ ਕਈਆਂ ਦੇ ਵੀਡੀਓ ਦੇ ਵਿੱਚ ਪ੍ਰੋਬਲਮ ਆ ਰਹੀ ਹੈ ਵੀ ਜਿਹੜੀ ਆਪਣੇ ਬਲੌਗ ਆ ਉਹ ਪੰਜਾਬੀ ਤੋਂ ਅੰਗਰੇਜ਼ੀ ਦੇ ਵਿੱਚ ਚੱਲ ਰਹੇ ਨੇ। ਸੋ ਉਹਨਾਂ ਦੇ ਲਈ ਆਪਾਂ ਤੁਹਾਨੂੰ ਆਹ ਸੈਟਿੰਗ ਦੱਸਦੇ ਹਾਂ ਵੀ ਤੁਸੀਂ ਆਪਦੇ ਚੈਨਲ ਦੇ ਉੱਤੇ ਜਾ ਕੇ ਜਾਂ ਵੀਡੀਓ ਦੇ ਵਿੱਚ ਜਾ ਕੇ ਸੈਟਿੰਗ ਆ ਜਿਹੜੀ ਆ ਦੇਖੋ ਸਾਈਡ ਦੇ ਉੱਤੇ ਚੱਲ ਰਹੀ ਆ, ਇਸ ਤਰ੍ਹਾਂ ਸੈਟਿੰਗ ਕਰਕੇ ਤੁਸੀਂ ਉਹ ਜਿਹੜੀ ਵੌਇਸ ਆ, ਜਿਹੜੀ ਆਵਾਜ਼ ਆ, ਉਹ ਪੰਜਾਬੀ ਦੇ ਵਿੱਚ ਕਰ ਸਕਦੇ ਹੋ। ਜੇ ਕਿਸੇ ਮੇਰੇ ਵੀਰ ਜਾਂ ਮੇਰੀ ਭੈਣ ਨੂੰ ਵੀਡੀਓ ਅੰਗਰੇਜ਼ੀ ਦੇ ਵਿੱਚ ਚੱਲ ਰਹੀ ਆ ਉਹਨਾਂ ਕੋਲੇ, ਤਾਂ ਆਹ ਸੈਟਿੰਗ ਕਰਕੇ ਤੁਸੀਂ ਜਿਹੜੀ ਵੀਡੀਓ ਆ ਉਹ ਪੰਜਾਬੀ ਦੇ ਵਿੱਚ ਕਰ ਸਕਦੇ ਹੋ। ਤੇ ਇੱਕ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿੱਥੇ ਆਪਾਂ ਕਮੈਂਟ ਕਰਦੇ ਹੁੰਨੇ ਆ, ਉਹਦੇ ਦੂਜੇ ਪਾਸੇ ਨੂੰ ਜਦੋਂ ਆਪਾਂ ਘੁਮਾਵਾਂਗੇ ਐ ਮਾੜਾ ਜਿਹਾ, ਉਹ ਬਿੰਦੀ, ਦੋ ਬਿੰਦੀਆਂ ਕਮੈਂਟਾਂ ਦੇ ਕੋਲੇ, ਜਦੋਂ ਆਪਾਂ ਕਮੈਂਟ ਕਰਤਾ ਸਾਈਡ ਨੂੰ ਕਰਕੇ ਨਾ, ਉਹਦੇ ਥੱਲੇ ਹਾਈਪ ਦਾ ਆਪਸ਼ਨ ਆਉਂਦਾ। ਸੋ ਸਾਰੇ ਜਾਣੇ ਆਪਣੀ ਵੀਡੀਓ ਨੂੰ ਜ਼ਰੂਰ ਹਾਈਪ ਦਿਆ ਕਰੋ। ਪੁਆਇੰਟ ਹੁੰਦੇ ਆ, 280 ਪੁਆਇੰਟ ਹੁੰਦੇ ਆ। ਉਹਦੇ ਨਾਲ ਜਿਹੜੀ ਵੀਡੀਓ ਆ ਉਹਦੀ ਇੱਕ ਤਾਂ ਰੀਚ ਇੰਕਰੀਜ਼ ਹੁੰਦੀ ਆ, ਇੱਕ ਜਿਹੜੀ ਵੀਡੀਓ ਆ ਉਹ ਹੋਰਾਂ ਤੱਕ ਪਹੁੰਚਦੀ ਆ। ਸੋ ਇੱਕ ਤੁਹਾਨੂੰ ਬੇਨਤੀ ਆ, ਇਹ ਜ਼ਰੂਰ ਪ੍ਰਵਾਨ ਕਰਿਓ। ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਆ, ਆ ਜਾਓ ਫਿਰ। ਤਿਆਰੀਆਂ ਮਾਮੇ ਦੀਆਂ ਦਾ ਹੈ ਮਾਮਾ।
ਹੋਰ ਚੱਲ ਗਏ ਯਾਰ।
ਹੋਰ ਉਧਰੋਂ ਮੀਂਹ ਪਈ ਜਾਂਦਾ। ਆ ਜਾ ਕਰ, ਛੱਡਿਆ ਗਿਆ ਤੈਨੂੰ। ਇਹ ਡਰਾਈ ਕਲੀਨ ਹੁੰਦੇ ਨੇ ਅੱਜ ਫੇਰ?
ਇਹ ਡਰਾਈ ਕਲੀਨ ਨੂੰ।
ਹਾਂ।
ਆਹ ਸਾਰੇ ਆਹ ਨਾ ਇੱਕ ਦੀ ਜਿੱਪ ਲੋਡ ਕਰ ਲਈ ਡਰਾਈ ਕਲੀਨ, ਉਹ ਫੜ ਲਿਆ ਦੂਜੇ ਲਿਫਾਫੇ।
ਚਲੋ ਫੇਰ ਪੰਡ ਇੱਕ ਹੋਰ। ਕੀ ਦੋ ਲਿਫਾਫਿਆਂ ਚ ਆ? ਪਤਾ ਨਹੀਂ ਕੀ।
ਨਹੀਂ, ਇਹ ਤਾਂ ਇੱਕ ਮੇਰੇ ਉਹ ਦੇਣਾ ਕਮੀਜ਼ ਜਿਹਾ
ਚਲੋ ਕਨਾ ਯਾਰ, ਤੁਸੀਂ 1:30 ਵਜੇ ਤਾਂ ਇੱਥੇ ਹੀ ਯਾਰ।
ਮੈਂ ਕੀ ਕਰਨਾ ਵਾ?
ਆ ਗਧੇ ਵਾਂਗੂ ਮੈਨੂੰ ਲਦਾ ਦਿੰਦੀਆਂ ਇੰਨਾ ਸਮਾਨ ਭਾਰਾ। ਤਾਂ ਖੁੱਲੂ ਗੰਢ ਤੁਹਾਡੀ।
ਕੋਈ ਢਿੱਲੀ ਬੰਨੀ ਵੀ ਆ।
ਬੰਨਣੀ ਨਹੀਂ ਆਈ ਯਾਰ ਇਹਨਾਂ ਨੂੰ। ਕਿੱਥੇ?
ਆਹ ਦੇ ਫੌਜੀ ਦੀ ਜਗ੍ਹਾ।
ਇੱਥੇ ਦਸਵੀਂ ਲੱਗਦੀ ਆ।
ਨਵੇਂ ਡੱਲੇ ਉਹ ਜਗ੍ਹਾ ਤੇ ਆ ਬਾਬੇ ਦੀ ਤੇ।
ਬਾਬੇ ਦੀ ਤਾਂ ਜਗ੍ਹਾ ਬਣੀ ਆ, ਬਹੁਤ ਸਸਤੀ ਵਾਲੀ ਜਗ੍ਹਾ ਹੈ। ਇੱਥੇ ਦੇ ਲਾ ਐਤਵਾਰ ਤੇ ਉਹ ਲੱਗਦਾ ਦਸਵੀਂ।
ਪੁੱਛ ਦਿੰਦੇ ਆ ਭਾਈ ਨੂੰ ਵੀ ਭਾਈ ਤੇਰੇ ਅਮਰੂਦ ਚ ਤਾਂ ਨਹੀਂ ਸੁੰਡ।
ਹੁੰਦਾ ਹੈ ਤਾਂ ਹੀ ਤਾਂ ਹੈ।
ਇਹ ਗਾਲਬ ਵਾਲੇ ਫੇਰ ਆ ਗਏ। ਅੱਜ ਮੰਮੀ ਨੂੰ ਲੈ ਕੇ ਆਏ ਆ ਹੁਣ ਕੱਲੋ ਕੱਲੀ। ਸਾਰਿਆਂ ਨੂੰ ਮੁੜ ਗਿਆ, ਹੁਣ ਮੰਮੀ ਨੂੰ ਸ਼ੁਰੂ ਹੋ ਗਿਆ ਕੰਮ।
ਐ ਕਮੇ ਨਹਾਉਣਾ ਤਾਂ ਨਹੀਂ?
ਮੈਂ ਤਾਂ ਕੋਈ ਨਾ, ਤੂੰ ਹੀ ਨਹਾ ਲਾ, ਤੂੰ ਨਹੀਂ ਨਹਾਉਂਦਾ।
ਦੇਖ ਲੈ ਜੀ, ਆਹ ਤੇ ਹੈਗਾ ਪਾਣੀ, ਪਾਣੀ ਪਾਣੀ ਹੈਗਾ ਹੁਣ ਤਾਂ।
ਉਹ 12 ਵਜੇ ਤੱਕ ਨਹਾਉਂਦਾ ਨੀਗਾ, ਨਹਾ ਲਾ। ਨਾ ਨਾ, ਅਸੀਂ ਤਾਂ ਨਹਾ ਕੇ ਆਏ ਆ।
ਇਹ ਕਹਿੰਦੇ ਮੇਰੇ ਵੀਰੇ ਨੇ ਪੁੱਛਿਆ ਨਹੀਂ ਵੀ ਨਹਾ ਕੇ ਨਹੀਂ ਆਇਆ।
ਨਹੀਂ ਨਹੀਂ, ਅਸੀਂ ਨਹੀਂ ਨਹਾਉਣਾ, ਤੂੰ ਹੀ ਨਹਾ ਲਾ।
ਹਾਂ, ਚਲੋ ਫਿਰ ਕਰਾ ਲਿਆਓ ਦਵਾਈ ਜਾ ਕੇ,
ਨਾ, ਤੂੰ ਹੀ ਨਹਾ ਲਾ। ਵੀਰੇ ਘੌਲੀਆ 12 ਵਜੇ ਤੱਕ ਉੱਠ ਕੇ ਨਹਾਉਂਦਾ ਨੀਗਾ ਘਰ ਨੂੰ।
ਜਾਓ ਵੀ ਚੱਲ।
ਨਹੀਂ।
ਗੱਲ ਵਾਲ ਤੂੰ ਲੈ ਕੇ ਆਉਣੀ ਆ ਦਵਾਈ?
ਦੇ ਦੋ ਇਧਰੋਂ ਬਲੌਗ। ਮੈਂ ਤਾਂ ਠੀਕ ਆ।
ਲਿਆਉਣੀ ਨੀ?
ਨਹੀਂ, ਇਹ ਤਾਂ ਠੀਕ ਆ।
ਨਹੀਂ ਨਹੀਂ, ਮੈਂ ਤਾਂ ਠੀਕ ਆ। ਮਾਮ ਨੇ ਤਾਂ
ਤੂੰ ਵੀ ਬਿਮਾਰ, ਤੈਨੂੰ ਫਰਕ ਨਹੀਂ ਪਿਆ ਰਾਮ ਜੀ ਤੋਂ?
ਪਿਆ ਗਿਆ।
ਫੇ ਆ ਫਿਰ ਇੱਥੇ ਹੀ ਕਰਨ ਆਈ ਆ ਹੁਣ।
ਇੱਥੇ ਦੇਖਣਾ ਹੀ ਸ਼ੌਂਕ ਕਰਾਈਆਂ।
ਹਾਂ,
ਤੈਨੂੰ ਤਾਂ ਪਹਿਲਾਂ ਕਿਹਾ ਸੀ ਉੱਥੇ ਘਰੇ ਪੈਰ ਮਾਰਦਾ ਰਹਿਣਾ, ਹੁਣ ਹੈ ਨਹੀਂ, ਉੱਠ ਗਿਆ।
ਕਿੰਨੇ ਵਜੇ
ਉਦੋਂ ਤਾਂ ਫੋਨ ਤੇ ਲੱਗਿਆ ਰਹਿਣਾ।
3 ਵਜੇ ਆਊਗਾ ਹੁਣ ਉਹ।
ਬਈ? ਇਹਨਾਂ ਨੇ ਟਾਈਮ ਲਵਾਇਆ ਅੱਜ ਤਾਂ, ਇਹਨਾਂ ਨੇ ਟਾਈਮ ਲਵਾਇਆ।
ਮੇਰਾ ਬਲੌਗ ਨਾ ਬਣਾਓ ਪਲੀਜ਼।
ਪਤਾ ਨੀ ਨਾਮ ਘਰੇ
ਮੈਂ ਤਾਂ ਤਿਆਰ ਸੀਗਾ,
3 ਵਜੇ ਆਉਣਾ ਹੁਣ।
ਬਹਿ ਜਾਊ ਫਿਰ ਘੰਟਾ।
ਆ ਦੇ ਆ ਗੰਢੜੀ ਪਹਿਲਾਂ ਜਿਹਨੂੰ ਦੇਖ ਕੇ ਆਉਣੇ ਡਰੈਕਲੀਨ ਵਾਲਿਆਂ ਨੂੰ।
ਆਹੋ, ਗੰਢੜੀ ਡਰੈਗਲੀ ਨਾਲ ਕਰਾ ਲੈਂਦੇ ਨੇ, ਡਰੈਕਲੀ ਕਰਾ ਲੈਂਦੇ ਆ।
ਹੈਂ, ਕਰਾ ਲੈ ਜਿੰਨੇ ਕੰਮ ਤੇਰੇ ਪੁੱਠੇ ਹੁੰਦੇ ਤੇਰੇ।
ਰਾਮ ਜੀ ਦੇ ਤਾਂ ਨਹੀਂ ਆਣਾ।
ਨਹੀਂ, ਹਜੇ
ਨਹੀਂ, ਮੈਂ ਨੀ ਜਾਣਾਗਾ।
ਹਾਂ,
ਅੱਠ ਤਾਂ ਬਹੁਤ ਆ ਹਜੇ।
ਕੱਟ ਤਾਂ ਹੁਣ ਉਹ ਲਿਖਿਆ ਨੇ, ਤੁਹਾਨੂੰ ਟਾਈਮ ਨਹੀਂ ਦਿੰਦਾ, ਉਹਦੇ 3 ਵਜੇ ਆਊਗਾ।
ਤੇ ਤੈਨੂੰ ਪਹਿਲਾਂ ਕਿਹਾ ਤੂੰ ਤੈਰ ਪੈ ਕਰ ਪੈਰ ਟਾਈਮ ਜਿਹਾ ਮਾਰ ਦੇਣਾ ਪੈਰ ਜੇ
ਹਾਂ,
ਕੱਢ
ਫਿਰ ਆਪਾਂ
ਮੁੱਛਾਂ ਵਾਲੀ ਮੁੱਛਾਂ ਆ ਗਿਆ ਕੰਮ ਤੇ।
ਲੂ ਮੇਰੇ ਤੇ ਇਹਨੂੰ ਵਾਹੀਂ ਜਿਹੜਾ ਕਰ ਉਹਨੂੰ ਬੰਦ ਉਹਨੂੰ ਦਿਆ ਗੰਢੜੀ ਨੂੰ ਡਰੈਕਲੀਨ ਕਰਾਉਣ ਜਾ।
ਕਿਹਨੂੰ ਫਿਰ ਤੁਸੀਂ ਬੈਠੋ, ਅਸੀਂ ਕੰਮ ਕਰਾਈਏ ਸਾਰੇ ਉਧਰੋਂ ਉਧਰੋਂ, ਇਧਰੋਂ ਹੀ ਲੰਘ ਜਾਂਗੇ ਆਪਾਂ। ਚਲੋ ਤਾਂ ਵੀ ਇੱਧਰ ਆ ਜਾ, ਉਧਰ ਨਹੀਂ ਗੱਡੀ ਜਾਣੀ ਪਈ। ਆਹ ਤੇ ਬਹੁਤ ਪਾਣੀ ਆ ਮੂਹਰੇ। ਹੈਲੋ, ਆਹ ਤੇ ਡਰਾਈਵ ਵਾਲੇ ਨੂੰ ਇੱਧਰ ਸੱਦ ਲਾ। ਆਹ ਉਹਦਾ ਸਕੂਟਰੀਆਂ ਡੁੱਬੀ ਜਾਂਦੀਆਂ ਯਾਰ। ਉਧਰ ਜਾਣਾ ਆਪਾਂ, ਉਧਰ ਨਹੀਂ ਜਾਇਆ ਜਾਣਾ। ਸਾਰਾ ਤਾਂ ਜਗਰਾਵਾਂ ਡੁੱਬਿਆ ਪਿਆ। ਬਹਿ ਜਾ
ਹੈਲੋ
ਬਹਿ ਜਾ ਬਹਿ ਜਾ।
ਭੈਣੇ, ਤੁਸੀਂ
ਉਹ ਕਵਾਲੀ ਦੀਆਂ ਫਾਈਲਾਂ ਤਾਂ ਲੈ ਲੈਂਦੇ ਉੱਥੋਂ।
ਕੋਈ ਨਾ, ਕੱਲ ਨੂੰ ਮਨਾ ਲਾਂਗੇ ਫਿਰ, ਤੂੰ ਆ ਜਾ ਨਾਲ ਹੀ ਅੱਜ ਭੱਜਿਆ।
ਆਹ ਲੈ, ਬੈਂਕ 'ਚ ਚੈੱਕ ਲਾਉਣੇ ਆ ਹੈਪੀ ਨੇ ਜਾ ਕੇ ਅੱਜ।
ਆਇਆ ਲਿਆਉਣੇ ਬਾਰੇ ਦੀਆਂ।
ਮੰਮੀ ਬਾਰੀ ਲਾ।
ਲੈਣੇ ਲੈਣੇ ਬੈਂਕ ਵਾਲੇ ਕੰਮ ਤਾਂ ਹੋਣੇ ਨਹੀਂ, ਬੰਦ ਆ ਬੈਂਕਾਂ ਦਾ ਹੁਣ। ਨਹੀਂ, ਬੈਂਕਾਂ ਨਹੀਂ ਬੰਦ। ਫਿਰ ਐਂ ਕਰੋ, ਕੱਲ ਨੂੰ ਬੈਂਕ ਦਾ ਕੰਮ ਕਰਕੇ ਆ ਜਾਓ ਉਧਰ ਨੂੰ ਹੀ,
ਜਨਮ ਦਿਨ ਮਨਾ ਲਾਂਗੇ ਆਪਾਂ
ਨਾਲੇ ਦਾ ਬਰਥਡੇ ਫਿਰ ਮਨਾ ਦਾਂਗੇ।
ਦੀਪੇ ਦਾ। ਹੈਂ, ਲਿਆਂਦੀ ਬੜਾ ਟਾਈਮ ਲਾ ਜਾਂਦਾ ਤੁਸੀਂ ਤਾਂ ਓਏ।
ਕੱਲ ਨੂੰ 28 ਆ ਮੰਗ
ਲਿਆ ਕੇ ਹੁਣ ਦਵਾਈ, ਹੁਣ ਭੀੜ ਪਤਾ ਕਿੰਨੀ ਆ।
ਹਾਂ,
ਜੋ ਲੈ ਕੇ ਸਾਨੂੰ ਟਾਈਮ ਨਾ ਆਇਆ ਸੀ
ਟਾਈਮ ਨਾ ਆਉਣਾ ਸੀਗਾ।
ਤੂੰ ਰਹਿ ਵੀ ਕੋਈ ਨਾ ਫਿਰ ਟਾਈਮ।
ਆਉਣਾ, ਤੂੰ ਤਾਂ ਨਿਕਲਦਾ ਨਹੀਂ ਵਿਆਹ ਲਈ ਵੀ ਉਹ 12 ਵਜੇ ਤੱਕ ਨਿਕਲਦਾ।
ਮੈਂ ਤਾਂ
ਹੂੰ ਕਰਦਾ ਵਾ ਪਪੀਤਾ ਲਿਆ।
ਆਹੋ, ਕੋਈ ਨਾ, ਬੈਂਕ ਦਾ ਫੇਰ ਕਰ ਲਈ, ਆ ਜਾ।
ਪਪੀਤਾ ਨਹੀਂ ਹੈਗੇ ਸੀ, ਸਿਓ ਸੀਗੇ ਉਹ ਲਿਆਂਦੇ। ਕੀ ਕਹਿੰਦਾ ਹੁਣ ਡਾਕਟਰ ਤੁਹਾਨੂੰ?
ਕਰ ਲਈ ਕੋਈ ਨਾ,
ਹੋ
ਮੈਂ ਕਿਹਾ ਆਰਾਮ ਆ ਜਾਊਗਾ, ਬਸ ਦਵਾਈ ਲੈ ਲਾ।
ਦਵਾਈ ਨੂੰ ਤਿੰਨਾਂ ਦਿਨਾਂ
ਕੀ ਕਹਿੰਦਾ?
ਕਰ ਲਈ।
ਰਾਮ ਆਜੂ, ਰਾਮ ਜੀ ਤੇ ਜਾਣਾ ਪੈਣਾ ਹੈ।
ਹਾਂ, ਆ ਜਾ।
ਭੱਜਿਆ ਨਾਲ ਹੀ ਦੀਪੇ ਦੇ ਆ ਜਾ।
ਆ ਮੰਮੀ ਨੂੰ ਤੂੰ ਐਵੇਂ ਗੱਲਾਂ ਗੱਲਾਂ 'ਚ ਹੀ ਬਣਾਤਾ। ਬੁਖਾਰ ਇਹ ਤਾਂ ਠੀਕ ਸੀਗੀ।
ਕੱਲ ਨੂੰ ਤੂੰ ਨਹੀਂ ਜਾਣਾ ਫਿਰ।
ਹੁਣ ਵੀ ਬੁਖਾਰ।
ਤਾਂ ਆਪ ਹੈਗਾ।
ਅੱਜ ਇਕੱਠ ਬਹੁਤ ਆ ਬਈ।
ਬਾਹਲਾ ਫਿਰ।
ਚੱਲ ਗਏ।
ਉਹ ਕਹਿੰਦਾ ਦਾਦੀ ਆ।
ਬਸ।
ਚਲੋ ਰੱਖੋ।
ਸਬਜ਼ੀ ਤਾਂ ਲੈ ਲਾ।
ਉਹ ਸਬਜ਼ੀ ਦਾਲ ਬਣਾ ਲਿਓ ਘਰੇ ਜਾ ਕੇ।
ਲਾ ਬਣਾ ਦੇ ਦਾਲਾਂ।
ਨਾ ਸਬਜੀ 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 ਸਬਜੀ।
ਬਈ।
ਪਾਣੀ ਦਾ ਮੂਰੇ ਇੱਥੇ ਨਹੀਂ ਹੈਗਾ ਪਾਣੀ, ਗਾਂ ਮਾ ਨਹਾ ਕੇ ਆਉਣਾ, ਲਾਉਣੀ ਆ ਤਾਰੀ।
ਲਾਉਣੀ ਆ।
ਹਾਂ, ਸਬਜੀ ਕਾਹਦੀ ਲੈਣੀ ਦੱਸੋ ਯਾਰ, ਫਿਰ ਛੇਤੀ ਕਰੋ।
ਲਾਲ ਟਮਾਟਰ ਕਿੰਨੇ ਸੋਹਣੇ ਆ।
ਲਾਲ ਟਮਾਟਰ ਸੋਹਣੇ ਹੁੰਦੇ ਆ। ਗਵਾਰੇ ਦੀਆਂ ਫਲੀਆਂ। ਭੈਣੇ ਤੂੰ ਕੀ ਲੈਣਾ?
ਮੈਂ ਤਾਂ ਕੱਦੂ ਲੈ
ਉਹ ਜੋ ਪਰ ਕੱਦੂ ਲੈ ਲੈਣੇ ਆ। ਮੰਮੀ ਭਿੰਡੀਆਂ ਲੈ ਲਾ ਓਏ, ਭਿੰਡੀਆਂ ਲੈ ਲਾ।
ਲੈ, ਕੱਦੂ ਕੱਦੂ ਕੱਦੂ।
ਹੂੰ ਹੂੰ
ਲੈ, ਅਸੀਂ ਨੀ ਯਾਰ ਗਵਾਰੇ ਦੀਆਂ ਫਲੀਆਂ ਲੈ, ਕੱਦੂ ਲੈ ਲਾ ਭੈਣੇ ਤੂੰ ਤਾਂ।
ਮੰਮੀ ਤਾਂ ਦੁਬਾਰਾ ਨੂੰ ਦੁਬਾਰੇ ਤੂੰ ਜਿੱਥੇ ਹੋਣਗੇ ਉੱਥੇ ਇੱਕ ਥਾਂ ਹੀ ਰੱਖ ਲਾ।
ਉਤੋਂ ਲੈ ਲਾਂਗੇ ਨਾਲੇ ਫਲੀਆਂ ਇੱਕ ਥਾਂ
ਓ ਬੋਲਾ ਓਏ, ਅੱਗੇ ਦੋ ਹੁੰਦੀਆਂ ਸੀ, ਆ ਵੀ ਤੀਜੀ ਉਹੋ ਜੀ ਆ। ਤਿੰਨਾਂ ਜਾਣੀਆਂ ਨੇ ਮੇਰਾ ਤਾਂ ਸਿਰ ਦੁਖਣ ਲਾਇਆ ਪਿਆ। ਉਹ ਕਹਿ ਦਿੰਦੀ ਆ ਉਹ ਤਾਂ ਬਾਹਰ, ਇੱਕ ਮੰਨਦੀ ਆ ਦੂਜੀ ਅੜ ਜਾਂਦੀ ਆ, ਦੂਜੀ ਮੰਨ ਜਾਂਦੀ ਆ ਤੀਜੀ ਬਾਅਦ 'ਚ।
ਇੱਕ ਥਾਂ ਤੋਂ ਹੀ ਲੈ ਲਓ ਸਾਰਾ ਕੁਝ।
ਆਹ ਫਿਰ ਇੱਕ ਦਾ ਥਾਂ ਦਾ ਗੱਡੀ ਖੜਾ ਦਾ ਫਿਰੇਗਾ, ਇੱਕ ਥਾਂ ਖੜਾ ਲਾ।
ਆਹੋ ਕੋਈ ਨਾ, ਇਹ ਤਾਂ ਆਪਣਾ ਬੰਦਾ ਆਉਂਦਾ ਰਾਹ ਚ ਆ, ਟਾਈਮ ਲੱਗ ਗਿਆ ਨਾ।
ਕਿਹੜਾ ਬੰਦਾ ਨੇ ਆਉਣਾ ਹਜੇ ਤੱਕ?
ਕੁੱਲ।
ਉਹ ਲਾ ਬਾਬਾ ਆ ਲੈ ਲਓ ਤੋਰੀਆਂ।
ਆਹ ਇਤਨਾ ਮੋਟਾ ਮੋਟਾ ਪੱਕੇ ਆ।
ਤੋਰੀਆਂ ਤਾਂ ਉਦਣ ਖਾਧੀਆਂ, ਉਹ ਦੇ ਫਲੀਆਂ ਪੱਕੀਆਂ ਪਰ
ਫਲੀਆਂ ਤਾਂ ਮਿਲਣਗੀਆਂ ਨਹੀਂ ਸਹੀ ਤੁਹਾਨੂੰ।
ਮਿਲ ਜਾਣੀ ਉਧਰ ਵਾਲੀ ਮੰਡੀ ਤੋਂ ਜਿਹੜੀ
ਉਧਰ ਵਾਲੀ ਮੰਡੀ ਮੁੰਡੀ ਚ ਨਹੀਂ ਜਾਣਾ ਹੁਣ ਕਿਸੇ ਨੇ।
ਹੋਰ ਕਿੱਥੇ
ਮਿਲ ਗਿਆ ਲੌਕੀ ਲੋਕੀ, ਉਹ ਬਹਿ ਜਾਓ ਬਹਿ ਜਾਓ, ਵਿੱਚ ਹੀ ਦਵਾ ਦੇਣੀਆਂ ਤੁਹਾਨੂੰ ਮੈਂ।
ਇੱਧਰ।
ਲੈ ਅੱਜ ਦੇਖ ਕੇ ਲੈ ਕੇ ਆਏ ਮੰਮੀ।
ਆ ਬੱਲੇ ਉਸਤਾਦ,
ਲੈ ਉਹਦਾ ਆੜੀ ਆ, ਫ੍ਰੀ ਦੇ ਦਵਾੜੀ ਦਾ ਤਾਂ।
ਇਹ ਤਾਂ ਆੜੀ ਨਿਕਲਿਆ ਦਾ।
ਆਪਾਂ ਫਰੀ ਲੈਣਾ ਨਹੀਂ ਕਿਸੇ ਤੋਂ, ਪੈਸੇ ਦਾ ਉਹ ਫੇਰ ਚੀਜ਼ ਲਾਓ। ਲੜਨਗੀਆਂ ਹਜੇ, ਇਹ ਤਾਂ ਰੇਟ ਬਣਾਉਣਾ ਇਹਨਾਂ ਨੇ। ਮਾਮਾ ਧੀਆਂ ਇਕੱਠੀਆਂ ਹੋ ਕੇ ਦੇਖੀ ਉਹਨਾਂ ਨੇ 10-20 ਰੁਪਏ ਇਕੱਠੇ ਘਟਾ ਲੈਣੇ ਇਹਨਾਂ ਨੇ, ਦੇਖੀ ਜਾਈ। ਰੇਟ ਨਹੀਂ ਘਟਾਉਣਾ ਬਾਈ, ਪੂਰਾ ਰੇਟ ਲਾਉਣਾ ਇਹਨਾਂ ਨੂੰ। ਇਹ ਘਟਾਉਣਗੇ ਆ ਬਾਅਦ ਚ ਐ ਵੀ ਕਹਿਣਗੀਆਂ ਚਾਰ ਕ ਮਿਰਚਾਂ ਦੇ ਦੇ, ਧਣੀਆਂ ਨਾ ਮੰਗ ਲੈਣ। ਹਾਂ, ਧਣੀਆਂ ਦਸਾਂ ਦਾ ਇੰਨਾ ਕੀ ਆਉਂਦਾ। ਉਹਦੇ ਰੌਲਾ ਪੈ ਗਿਆ, ਰੌਲਾ ਪੈ ਗਿਆ ਇਹਨਾਂ ਦਾ, ਪੈਸਿਆਂ ਦਾ ਰੌਲਾ ਪੈ ਗਿਆ ਉਹਦੇ। ਕੰਮੇ ਅੜ ਗਈ, ਕਹਿੰਦੀ ਮੈਂ ਤਾਂ ਇੰਨੇ ਹੀ ਦੇਣੇ ਆ, ਆਪਣੇ ਤਾਂ ਲਿਆਈ ਲੱਗਦਾ। ਆ ਕੀ ਹੋ ਗਿਆ? ਰੌਲਾ ਜਿਹਾ ਪਾਈ ਖੜੀਆਂ, ਪੈਸਿਆਂ ਦਾ ਕੀ ਹੋ ਗਿਆ?
ਮੈਂ ਉਹ 180 ਰੁਪਏ ਆ ਫਲੀਆਂ।
ਕਿਲੋ?
ਨਾ, 80 ਰੁਪਏ ਲਸਣ ਕਿਲੋ 100 ਦਾ।
ਉਹ ਅੱਛਾ, ਹੁਣ ਕੰਮੇ ਦਾ ਕੀ ਰਹਿ ਗਿਆ ਹੁਣ?
ਹਾਂ, ਟਮਾਟਰ ਤਾਂ ਕੀ ਕਰਨੇ ਆ?
ਉਹ ਰੌਲਾ ਜਿਹਾ ਪਾਈ ਖੜੀ ਆ।
ਕੋਈ ਨਿਰਾ ਪਾਇਆ ਹੁੰਦਾ।
ਲਿਆਂਦੀ ਸਬਜ਼ੀ, ਪੈਸੇ ਦੇ ਆਂਦੇ।
ਇਹ ਲਿਆਂਦੀ ਆ। ਠੀਕ ਹੈ, ਹੁਣ ਬਾਪੂ ਲਾ ਨਹੀਂ ਦੇਣੇ ਨੀ।
ਉਹ ਦੇਣੇ ਹੀ ਤੇ ਹੋਰ।
ਉਹਨੂੰ ਕਹਿ ਦਿੰਦੀ ਤੂੰ ਕਹ ਮੈਂ ਤਾਂ ਕਬਜ਼ਾ ਲੈ ਲੂੰ ਦੁਕਾਨ ਦਾ ਤੇਰੀ ਦਾ। ਹਾਂ, ਤੂੰ ਕਹ ਪੈਸੇ ਪੂਸੇ ਨਹੀਂ ਦਿੰਦੇ ਅਸੀਂ। ਉਹ
ਨਾ ਹੀ ਪਕਾਤਾ ਵਾ ਕਰ ਲਓ, ਨਾ ਹੀ ਕਬਜ਼ਾ ਨਾ ਹੀ ਨਾ ਹੀ
ਆਏ ਕੰਮੇ ਕਰਮਜੀਤ ਕਮੋ ਕਬਜ਼ਿਆਂ ਵਾਲੀ, ਉਹਨੂੰ ਕਹਿ ਦੇਣ ਆਹ ਲੈ, ਆਹ ਤਾਂ ਲੈ, ਇਹ ਤਾਂ ਗੁਰਦੁਆਰੇ ਚੱਲੀ ਹੁੰਦੀ ਜਿਵੇਂ ਆਏ ਲੈ ਕੇ ਬਹਿ ਗਈ ਚੁੰਨੀ।
ਅਸ ਤਾਂ ਕੋਈ ਨਹੀਂ ਕਬਜ਼ੇ ਕੁਬਜ਼ੇ
ਮੰਮੀ, ਮੈਂ ਫੀਮ ਖਾਣੀ ਆ।
ਪਰ ਹੁੰਦੀ ਹੈ ਨਾ, ਉਹੀ ਹੱਲ ਪਕਾਉਂਦੇ ਆ, ਬੱਚਾ ਕਬਜ਼ੇ ਵਾਲਾ।
ਕੀ ਦੁਬਾਰ ਤੋਂ ਆਇਆ ਤੂੰ? ਚੋਰੀ ਚੂਰੀ ਤਾਂ ਨਹੀਂ ਕਰ ਲਿਆਂਦੀ ਕੋਈ ਓਏ? ਆਏ।
ਐਵੇਂ।
ਆਹੋ, ਫਿਰ ਉਹ ਲਫਾਫੇ ਗਿਣਨ ਆਇਆ।
ਉਹਦਾ ਦੇਖਣਾ ਹੈ, ਤੁਸੀਂ ਭੁੱਲ ਤਾਂ ਨਹੀਂ ਆਏ ਤੁਸੀਂ?
ਦੂਜੇ ਭਾਈ ਦਾ ਲਫਾਫਾ ਆ ਗਿਆ।
ਅੱਛਾ, ਮੈਨੂੰ ਭੁਲੇਖਾ ਪੈ ਗਿਆ ਸੀ।
ਕਹਿੰਦਾ ਤੁਹਾਨੂੰ ਭੁਲੇਖਾ ਪੈ ਗਿਆ।
ਹਾਂ, ਮੈਂ ਕਿਤੇ ਹੋਰ ਨਾ ਕਿਤੇ।
ਭੁੱਲ ਤਾਂ ਨਹੀਂ ਗਈਆਂ ਲਫਾਫਾ ਤੁਸੀਂ?
ਉਹ ਨਹੀਂ, ਉਹ ਮੈਨੂੰ ਆਇਆ ਸੀ ਵੀ ਇਕੱਠੀਆਂ ਗਈਆਂ ਤੁਸੀਂ, ਕਰਕੇ ਆਇਆ ਵਾਂ ਕੋਈ ਕਾਰਸਤਾਨੀ। ਮਾਵਾਂ ਧੀਆਂ ਇਕੱਠੀਆਂ ਗਈਆਂ ਸੀ।
ਕਿਸੇ ਉਹ ਰੇੜ ਰੋਡ ਤੇ ਫਿਰਦੇ ਆ।
ਉਹ ਕੀ ਪਤਾ।
ਹਾਂ, ਕੀ ਪਤਾ, ਕੀ ਪਤਾ ਕਰਦਾ ਵਾ। ਉਹ ਤਾਂ ਭਾਈ ਦੇਖਣ ਆਇਆ ਸੀ, ਉਹ ਕਹਿੰਦਾ ਭਾਈ ਲਫਾਫਾ ਲਿਆਈਆਂ ਤੁਸੀਂ, ਭੁੱਲ ਤਾਂ ਨਹੀਂ ਆਈਆਂ ਤੁਸੀਂ?
ਨਹੀਂ, ਭੁੱਲ ਤਾਂ ਨਹੀਂ ਆਈਆਂ, ਉਹ ਕਹਿੰਦਾ ਨਗ ਤਾਂ ਨਹੀਂ ਵੱਧ ਚੱਕ ਲਈਆਂ ਉੱਥੋਂ ਬੁੜੀਆਂ ਹੋਰਾਂ ਦਾ।
ਆਏ ਤਾਂ ਕੋਈ ਨੀ ਕਹਿੰਦਾ ਨਾਗ ਨਾ ਕਹਿੰਦਾ, ਉਹ ਕਹਿੰਦਾ ਭੁੱਲ ਤਾਂ ਨਹੀਂ ਗਈਆਂ ਤੁਸੀਂ।
ਹੁਣ ਕੀ ਖਵਾਉਂਗੀਆਂ ਵੀ ਫਿਰ ਤੁਸੀਂ? ਅੱਜ ਤਾਂ ਸੱਚ ਤੁਸੀਂ ਤਿੰਨੇ ਜਾਣੀਆਂ ਨਹੀਂ ਕੋ ਖਾ ਸਕਦੀਆਂ, ਮਰੀਜ਼ ਹੋ।
ਕਿਉਂ? ਕਾਹ ਤੋਂ?
ਕਿਉਂ ਕਾਹਤੋਂ ਕਿ ਤੈਨੂੰ ਵੀ ਤਲੀਆਂ ਚੀਜ਼ਾਂ ਮੰਨਦਾ, ਮੰਮੀ ਨੂੰ ਵੀ ਬੰਦਾ, ਇਹਨੂੰ ਵੀ ਬੰਦਾ।
ਹਾਂ, ਤੂੰ ਖਾ ਲਾ, ਇਕੱਲੇ ਨੇ ਕੀ ਖਾਣਾ?
ਮਾਂ ਮੈਂ ਖਾਊਂ ਅੱਜ, ਰਾਜੇ ਰਾਜੇ ਖਾਣਗੇ, ਬਿੱਲੀਆਂ ਝਾਕੜੀਆਂ ਬੈਠੀਆਂ।
ਕੋਈ ਨਾ ਤਾਂ ਖਾਈ ਜਾਣਾ ਨਾ, ਕੋਈ ਨਾ ਦਵਾਈ ਤਾਂ ਲੈ ਲੈਣੀ ਝਾਕਣ ਨੂੰ ਆ।
ਲੈ ਦਵਾਈ ਦਵੂਈ ਨਹੀਂ ਲੈ ਲੂ ਲੈਣੀ।
ਚੈੱਕ ਕਰਾਇਆ ਸੀ ਮੋਮ ਟਾਈਫਾਇਡ?
ਹਾਂ।
ਹੈ ਬੰਦ ਕੀਤਾ ਡਾਕਟਰ ਨੇ।
ਅੱਛਾ, ਉਹ ਤੋਂ ਕਰ ਓਏ ਬੰਦ ਕੁਛ ਨਹੀਂ ਕਰਦਾ ਡਾਕਟਰ।
ਸਿਓ ਦਾ ਆਪਣੇ ਗੱਡੀ 'ਚ ਪਿਆ, ਖੋਲ ਲੋ, ਕੱਢ ਲੋ, ਪੱਟ ਲੋ। ਸ਼ਾਬਾਸ਼।
ਡਾਕਟਰ ਕੀ ਕਰ, ਡਾਕਟਰ ਆਪ ਕਾਹਤੋਂ ਖਾਂਦੇ?
ਲੈ
ਕੁੜੀਆਂ ਦਾ ਪੀਜੇ ਲਈ ਫਿਰਦਾ ਸੀ ਨਾ, ਬੋਤਲ ਠੰਡੇ ਦੀ ਏਡੀ ਚੱਕੀ ਮੈਂ ਨਾ।
ਫਿਰ ਉਹ ਕਿਹੜਾ ਬਿਮਾਰ ਆ?
ਇਹ ਬਿਮਾਰ ਤੇ ਲੱਗਦਾ।
ਹਾਂ,
ਉਹਨੇ ਜਦੋਂ ਡਾਕਟਰ ਨੇ ਬਾਹਰ ਖੋਲਿਆ, ਉਹ ਤਾਂ ਲੈ ਕੇ ਪੀਜ਼ਾ ਅੰਦਰ ਭੱਜ ਗਿਆ।
ਇਹਨਾਂ ਦੀ ਵੀ ਨੀਤ ਆ ਗਈ। ਆਏ ਡਾਕਟਰ ਨੂੰ ਕਹਿ ਕੇ ਉਹਨਾਂ ਵੀ ਹਾਜ਼ਮ ਨਹੀਂ ਹੋਣਾ, ਇਹਨਾਂ ਨੂੰ ਪੀਸ ਪੂਸ ਦੇਣਾ ਸੀ ਇੱਕ ਅੱਧਾ ਤੁਸੀਂ।
ਨਾ ਕਾਹਤੋਂ ਪੀਸ ਲੈਣਾ ਸੀ ਕੋਈ ਖਾਂਦੇ ਕਾਹਤੋਂ ਨਾ।
ਹਾਂ ਲੈ ਨਹੀਂ, ਡਾਕਟਰ ਦੀ ਰੋਟੀ ਤੇ ਵੀ ਨਿਗਾਹ ਰੱਖ ਲਈ। ਆਏ ਹਾਏ
ਆਏ ਆ, ਡਾਕਟਰ ਤਾਂ ਖਾ ਕੇ ਆਊ ਕੰਜਰਾ।
ਆਏ ਹਾਏ, ਉਹ ਘੰਟੇ 'ਚ ਹੋਰ ਕੀ ਦੇਖਿਆ ਤੁਸੀਂ? ਇੱਕ ਘੰਟਾ ਉੱਥੇ ਪੂਰਾ ਰਹੀਆਂ।
ਪਰ ਰਹਿ ਰਹਿ ਕੇ ਆਈਆਂ ਤਾਂ ਮਗਰ ਯਾਰ ਆਟੋ ਜਾਣਾ ਬਹਿੰਦੇ ਰਹਿਣਾ।
ਆਪਾਂ ਤਾਂ ਆਈ ਪਾਉ ਸਾਰੀਆਂ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਵਾ। ਹਾਂ ਲੈ, ਡਾਕਟਰ ਦੇ ਸਾਰੀਆਂ ਚੀਜ਼ਾਂ ਦੇਖ ਕੇ ਆਈਓ ਤੁਸੀਂ ਘੰਟੇ 'ਚ, ਪੂਰੀ ਤਫਤੀਸ਼ ਕਰ ਆਈਆਂ।
ਕਾਹਨੂੰ ਬਣਾ ਦੇ ਫਿਰ। ਹਾਂ ਆਹੋ, ਦੇਖ ਕੇ ਆਈਆਂ।
ਗੁਫਾ ਗਫਾ ਨਾ ਨਾ ਕੱਢ ਲੈ, ਹੋਰ ਦਵਾਈ ਕੋਲੇ ਜਾ ਕੇ ਪੱਟੇ ਵੀ ਆਹ ਚੱਕ ਇੱਥੇ ਕਿ ਗੱਲਾਂ ਪਿਆ ਡਾਕਟਰ ਦਾ।
ਦਵਾਈ ਕੋਲ ਅਸੀਂ ਤਾਂ
ਡਾਕਟਰ ਦਾ ਗੱਲਾਂ ਤਾਂ ਨਹੀਂ ਦੇਖ ਕੇ ਆਂਦਾ ਵੀ ਕਿੱਥੇ ਪਿਆ ਕੋਲੇ।
ਉਹਦਾ ਉਹਦੇ ਕੋਲ ਹੀ ਆ
ਦਵਾਈਆਂ ਵੀ ਪਤੰਦਰ ਆਏ ਬੰਨੀ ਗੜਾ ਜਿਵੇਂ ਖੇਡਾਂ ਨਹੀਂ ਪਈਆਂ ਹੁੰਦੀਆਂ, ਆਏ ਪੁੜੀਆਂ ਚ ਪਾਈਆਂ ਵਾ ਦਵਾਈਆਂ।
ਡਾਕਟਰ ਦਾ। ਆਏ ਬੰਨੀ ਪੜਪੜੂਆ ਵਾਲਾ ਕਰ ਦਿੰਦਾ, ਪਰ ਦਿੰਦਾ ਉਹ ਇੱਕ ਹੀ ਆ ਸਾਰਿਆਂ ਨੂੰ ਨਾ ਇਹ।
ਫਿਰ ਵਧੀਆ।
ਪਰ ਐਵੇਂ ਕਹਾਂ, ਮੈਨੂੰ ਤਾਂ ਆਰਾਮ ਆ ਗਿਆ ਗੱਲ ਬਣੀ ਦਵਾਈ ਨਾਲ, ਵਧੀਆ ਸੀ।
ਹਾਂ,
ਰਾਮ ਜੀ ਦੇ ਤਾਂ ਨਹੀਂ ਜਾਣਾ।
ਨਹੀਂ ਹੁਣ ਨਹੀਂ, ਮੈਂ ਨੀ ਜਾਣਾ।
ਕੰਮੇ ਬਣਨ ਜਾਣਾ ਉਹਦੇ ਤਾਂ। 3 ਦਿਨ ਮਸ਼ਹੂਰੀ ਕੀਤੀ, ਰਾਮ ਜੀ ਰਾਮ ਜੀ।
ਆ ਮੰਮੀ ਵੀ ਪਿੱਛੇ ਪਾਤੀ ਛੱਡਦਾ ਇਹ ਕਰੀ, ਮੈਂ ਤਾਂ ਰਾਮ ਜੀ ਦੇ ਹੀ ਜਾਣਾ।
ਆਰਾਮ ਆਇਆ ਨਹੀਂ।
ਨਹੀਂ, ਉਵੇਂ ਨੀ ਕਰ ਦਿੰਦੀ ਤੇ ਜਿਹੜੀ ਹੁੰਦੀ ਗੱਲ ਪਤਾ।
ਹਾਂ ਹਾਂ, ਕੀ ਜੀ ਬਾਬਾ ਜੀ ਕੀ?
ਹਾਂ, ਬਸ ਕੁਛ।
ਸਤਿ ਸ੍ਰੀ ਅਕਾਲ। ਰਾਜੇ ਰਾਜੇ ਖਾਏਂਗੇ। ਬਿੱਲੀਓ ਅੱਖਾਂ ਥੱਲੇ ਕਰੋ। ਬਿੱਲੀਓ ਆ ਕਿੱਧਰ ਜਾਕੀ ਜਾਂਦੀ ਹੈ ਵੱਡੀ ਬਿੱਲੀ? ਕੁਲਚਾ ਕਰੀਮ ਵਾਲਾ। ਆਹ, ਉਦੋਂ ਬਾਅਦ ਜਾਵਾਂਗੇ ਸ਼ੋਕੀ ਦੇ, ਇੱਕ ਇੱਕ ਸਮੋਸਾ ਖਾਵਾਂਗੇ।
ਗੱਲਾਂ ਹੀ ਇਹਦੀਆਂ ਨੇ ਕੋਈ।
ਗੱਲਾਂ ਗੁੱਲਾਂ ਨਹੀਂ, ਜੱਟ ਦਾ ਜੇ ਕੱਲੇ ਨੇ ਖਾਣਾ, ਤੁਸੀਂ ਤਾਂ ਖਾਣਾ ਨਹੀਂ, ਤੁਹਾਡਾ ਤਾਂ ਬੰਦ ਆ।
ਪਾਉਂਦੀ ਆ ਗੋਭੀ ਚ।
ਕੀ?
ਮਸਾਲਾ।
ਬਸਾਰ।
ਬਸਾਰ ਕਿਵੇਂ ਬਣਦਾ, ਉਹਦੀ ਵੀਡੀਓ ਬਣਾਵਾਂਗੇ, ਉਹ ਸਵਾਦ ਬਹੁਤ ਬਣਦੀ ਉਹਦੇ ਨਾਲ ਸਬਜ਼ੀ।
ਬਣਾਵਾਂਗੇ।
ਤੂੰ ਵੀ ਪਾਉਣੀ ਹੁੰਦੀ ਆ ਭੈਣੇ, ਸਵਾਦ ਬਣਦੀ ਆ ਨਾ ਉਹਦੇ ਨਾਲ। ਕੀ ਬਸਾਰ ਕਹਿੰਦੇ ਆ ਉਹਨੂੰ? ਕਿੰਨੀਆਂ ਚੀਜ਼ਾਂ ਪੈਂਦੀਆਂ ਉਹ ਚ ਸੋਹਣੇ?
30-35 ਮਸਾਲੇ ਆ, ਉਹ ਮੈਂ ਲਿਖਿਆ ਹੋਇਆ ਕਾਪੀ।
30 35 ਮਸਾਲੇ ਦਾ ਮੇਰਾ ਹਾਲਾ ਜੜੀਆਂ ਬੂਟੀਆਂ ਤਿਆਰ ਕਰਨੀਆਂ।
ਹੋਰ ਸਵਾਦ ਬਹੁਤ ਬਣਦਾ।
ਸਵਾਦ ਪਤਾ ਕਿੰਨਾ ਬਣਦਾ, ਨਾਲੇ ਸਾਲ ਨਿਕਲ ਜਾਂਦਾ। ਉਹ ਲਿਖਿਆ ਹੋਇਆ ਕਾਪੀ ਤੇ, ਆਪਾਂ ਲਿਆਵਾਂਗੇ ਇੱਥੋਂ, ਬੰਸਾਰੀ ਦੁਕਾਨ ਤੋਂ ਮਿਲ ਜਾਣੇ।
ਅੱਜ ਹੀ ਚੱਲ ਬਣਦੇ ਆਪਾਂ ਬਸਾਰੀ ਦੇ।
ਪਤਾ ਨਹੀਂ ਹੁਣ ਆਪਾਂ ਨੂੰ, ਹਲਦੀ ਲਿਆਵਾਂਗੇ, ਨਾਲੇ ਘਰ ਦੀ ਪਈ ਆ।
ਚੰਗਾ।
ਉਹ ਚੱਲਾਂਗੇ।
ਕੱਚੀ ਹਲਦੀ।
ਹਾਂ।
ਇਹ ਕੇਗਾ ਕੱਚੀ ਹਲਦੀ ਪੰਜੀਰੀ ਬਣਾ ਕੇ ਖਾਇਆ ਕਰੋ, ਬਹੁਤ ਸਵਾਦ ਬਣਦੀ ਹੈ।
ਹਾਂ, ਕੱਚੀ ਹਲਦੀ ਦੀ ਪੰਜੀਰੀ ਆ ਕੰਮੇ ਆਡੀ
ਹੂੰ।
ਹਾਂ, ਕੰਮ ਛੱਡ ਕੇ ਬਣਦੀ ਆ।
ਵੈਦ ਦੀ ਕੁੜੀ ਬਣ ਜਾਂਦੀ ਆ।
ਭੂਆ ਬਣਾਉਂਦੀ
ਲੈ ਹੋਰ ਬੈਦ ਦੀ ਕੁੜੀ ਨਹੀਂ, ਸਹੀ ਗੱਲ ਆ, ਹਲਦੀ ਪੰਜੀਰੀ ਬਣਦੀ ਐ ਇਹਦੀ।
ਇਹ ਵੈਦ ਦੀ ਕੁੜੀ ਬਣ ਜਾਂਦੀ ਆ ਵੀ ਬੱਚ।
ਇਹਨੂੰ ਬਾਲ ਕੇ ਸੁਕਾ ਕੇ ਤੇ ਹੋਰ ਇਹਨਾਂ ਨਹੀਂ ਆ ਸੱਟ
ਆਰੇ ਮੰਮੀ ਵੀ ਓਏ ਹੂੰ।
ਮੇਰਾ ਸਾਨੂੰ ਹਲਦੀ ਹੀ ਤਾਂ ਮੌਜ ਆ ਨਾਨਾ ਵੀਰ ਦਾ ਕਰਕੇ।
ਜਿਹੜੇ ਅੰਦਰ ਪਾਣੀ ਬਣਦੀ ਹੈ। ਆ ਰਾਣੀ ਆਂਟੀ ਬਹੁਤ ਬਣਾਉਂਦੀ ਹੁੰਦੀ ਸੀ ਪੰਜੀਰੀ।
ਕਾਹਦੀ ਬਣਦੀ, ਕੀ ਕੀ ਪੈਂਦਾ ਉਹ ਚ?
ਹਲਦੀ ਬਸ ਚ ਸ਼ੱਕਰ ਪਾਉਂਦੇ ਇਹ ਚ।
ਬਸ ਪੰਜੀਰੀ ਬਣ ਜਾਂਦੀ ਹੈ।
ਆਟਾ।
ਆਟਾ ਉਟਾ ਨਹੀਂ ਪਾਉਂਦੇ ਨਾ।
ਹਾਂ, ਕੱਲੀ ਸ਼ੱਕਰ ਹਲਦੀ ਚ।
ਫਿਰ ਤਾਂ ਹਲਦੀ ਦੇ ਚਮਚੇ ਮਾਰਦਾ ਅੰਦਰ।
ਇਹ ਨਾ ਪਤਾ ਕੀ ਆ, ਅੰਦਰ ਜਿਹੜੇ ਜ਼ਖਮ ਆ ਸਭ ਹਟ ਜਾਂਦੇ, ਰੋਗ ਬਹੁਤ ਲੈ।
ਹੂੰ, ਬੜਾ ਅੰਦਰ ਕਿਹੜੇ ਜ਼ਖਮ ਹੁੰਦੇ ਆ?
ਇਹ ਆਪਾਂ ਹੁੰਦੇ ਤੇ ਮੇਰੀ ਗੱਲ ਹੁੰਦੇ ਕਿਉਂ ਨਹੀਂ, ਲੈ ਦੱਸ।
ਅੰਦਰ ਜ਼ਖਮ ਹੁੰਦੇ ਆ ਕਹਿੰਦੀ।
ਅੰਦਰ ਜਿਵੇਂ ਹੁਣ ਆਪਣੇ ਸੱਟਾਂ ਵੱਜ ਜਾਂਦੀਆਂ, ਅੰਦਰ ਸੱਟਾਂ ਗੁੱਝੀਆਂ ਵੱਜਦੀਆਂ ਹੀ ਰਹੀ ਜਾਂਦੀਆਂ ਅੰਦਰ।
ਨਾ ਨਾ, ਸਾਡੇ ਨਹੀਂ ਵੱਜਦੀ, ਬਾਬਾ ਸੁੱਖ ਰੱਖੇ।
ਬਾਬਾ ਸੁੱਖ ਨਹੀਂ ਤਾਂ ਵੀ ਉੱਪਰ ਊਂ ਵੀ ਖਾ ਲੇ ਬੰਦਾ, ਚੰਗੀ ਹੁੰਦੀ ਆ ਇਹ।
ਠੀਕ ਆ, ਬਣਾ ਕੇ ਦੇ ਫਿਰ।
ਜਾ।
ਹੁਣ ਹਲਦੀ ਜੇ ਹੋਊਗਾ ਫੇਰ ਆ।
ਚੰਗਾ।
ਕੱਚੀ ਹਲਦੀ ਬਾਲ ਕੇ ਇਹਨੂੰ ਫਿਰ ਸੁਕਾ ਕੇ ਜਮਾ ਨਾ।
ਅੰਦਰਲੀਆਂ ਸੱਟਾਂ ਚੁੱਕ ਦਿੰਦੀ ਆ, ਜਿਵੇਂ ਕਈਆਂ ਦੇ ਊਂ ਡਿੱਗ ਪੈਂਦਾ ਜਾਂ ਐਕਸੀਡੈਂਟ ਹੋ ਜੇ ਹਨਾ, ਉਹ ਸਿਆਣਾ ਜਿਹੜੀਆਂ ਸੱਟਾਂ ਆਪਣੇ ਕਹਿੰਦੇ ਵੀ ਹਵਾ ਫਿਰਦੀ ਆ ਵਿੱਚ ਦੀ, ਉਹ ਚੁੱਕ ਦਿੰਦੀ ਆ ਸੱਟਾਂ ਅੰਦਰੋਂ।
ਹਾਂ, ਉਹ ਹਟ ਜਾਂਦੀ ਆ।
ਆ ਵਾਹ ਨੀ ਕਰਮਜੀਤ ਕੰਮੂ, ਹੁਣ ਦਵਾਈਆਂ ਵਾਲੀ ਕਹਿਣ ਲੱਗ ਜੀਏ।
ਆਹੋ, ਦਵਾਈਆਂ ਵਾਲੀ ਕਹਿਣ ਲੱਗ ਜਾ।
ਬੈਦ ਵਾਲੀ।
ਓਏ ਵੈਦ, ਵੈਦ ਵਾਲੀ ਥੋੜਾ ਚਰਨਾ ਵੈਦ ਆ ਕਿਤੇ ਹੈਂ?
ਆਹੋ ਲੈ। ਬੁੱਧਵਾਰ ਨੂੰ ਹੈਗਾ ਇਹਨਾਂ ਦਾ ਚੱਲਿਆ ਜੀ ਸਕੀਮ ਨਾਲ ਇੱਕ ਨਾ ਇੱਕ ਫ੍ਰੀ
ਹਾਂ, ਇੱਕ ਨਾ ਇੱਕ ਫ੍ਰੀ ਪੀਜ਼ਾ। ਤੈਨੂੰ ਤਾਂ ਹੀ ਬੁੱਧਵਾਰ ਨੂੰ ਤਾਂ ਨਹੀਂ ਲੈ ਕੇ ਆਈ ਵੀ ਨਾਲੇ ਪੀਜ਼ਾ ਖਾਉ। ਪਰ ਬਿੱਲੀਆਂ ਬਿੱਲੀਆਂ ਤਾਂ ਬਹਿ ਕੇ ਅੱਜ ਦੇਖਣਗੀਆਂ, ਪੀਜ਼ਾ ਤਾਂ ਰਾਜਾ ਖਾਊਗਾ।
ਜਾ ਖਾ ਲਾ ਮੇਰੇ ਪਾਜਾ।
ਰਾਜਾ ਬੇਟਾ ਪੀਜ਼ਾ ਖਾਏਂਗੇ।
ਅਸੀਂ ਲੋਕਾਂ ਨਾਲ ਕੱਢ ਲੈਣਾ
ਉਧਰ ਨਾ ਨੀਤ ਨੂਤ ਨਹੀਂ ਰੱਖਣੀ ਤੁਹਾਡੇ ਤਿੰਨਾਂ ਜੇ ਕਹੇ, ਮੈਂ ਹੁਣ ਪਹਿਲਾਂ ਦੱਸ ਦਿੰਦਾ, ਹੋਰ ਮੈਨੂੰ ਬਾਅਦ ਚੋਂ ਟੱਟੀਆਂ ਲੱਗੀਆਂ ਫਿਰਨ।
ਤੂੰ ਉੱਥੇ ਜਾ ਤੂੰ ਜਾ, ਪਰ ਤੂੰ ਅੰਦਰ ਜਾ ਕੇ ਤੇ ਝੇਟ ਰਹਿ ਤੂੰ ਸਹੀ ਗੱਲ ਆ।
ਚਲੋ ਫਿਰ ਤੁਸੀਂ ਬੈਠੋ, ਓਕੇ ਬਾਏ ਬਾਏ, ਮੈਂ ਪੀਜ਼ਾ ਖਾ ਕੇ ਆ ਗਿਆ। ਓਕੇ ਚਲੋ ਓਏ, ਆਪਾਂ ਤਾਂ ਪੀਜ਼ਾ ਖਾਣ ਚੱਲ ਗਏ।
ਗੱਲਾਂ
ਦਿਲ ਮੈਂ ਦਿਲ ਲਿਆਉਂਗਾ ਦੀ ਮੰਮੀ ਦਾ
ਸੁਣ
ਕਿਉਂ ਬਰਾ।
ਖਾਣ ਦਾ ਕੱਲਾ ਇਹਨਾਂ ਦਾ ਰੁਪਾ ਤੂੰ ਕੱਲਾ ਤਾਂ ਖਾ ਨੀ ਸਕਦਾ ਗਾ।
ਇਹ ਤਾਂ ਗੱਲ ਐ, ਤਾਂ ਤੂੰ ਮੇਰੇ ਭੇਤ ਜਾਣਦੀ ਆ।
ਨਾਨਕਸਰ ਫ੍ਰੀ ਸੇਵਾ ਉਹਦੇ ਲਿਖਿਆ ਹੋਇਆ।
ਹਾਂ, ਜਾਣਾ ਨਾਨਕਸਰ?
ਜਾਵਾਂਗੇ, ਠੀਕ ਹੋ ਜਾਈਏ।
ਚਲ ਹੁਣ ਤਾਂ ਬਰਸੀ ਚੱਲਦੀ ਆ, ਅਸੀਂ ਅੱਜ ਰਾਤ ਨੂੰ ਜਾਣਾ ਸੀ। ਤੇ ਦੇਖ ਕਿੱਡਾ ਦਾਗ ਪਾਇਆ ਪੱਟ ਕੇ ਫੈਂਸੀਆਂ।
ਪੱਟ ਕੇ ਪਾਇਆ ਵਾ ਇਹਦਾ।
ਇਹੋ ਜਿਹੇ ਕੰਮ ਹੀ ਕਰਦੀ ਰਹਿੰਦੀ। ਪੀਜ਼ਾ ਖਾਣਾ ਕਿ ਡੋਸਾ ਬਈ?
ਅਸੀਂ ਡੋਸਾ ਰਾਸੇ ਖਾਣੇ।
ਹਾਂ ਮੰਮੀ।
ਮੈਂ ਤਾਂ ਡੋਸਾ।
ਮੈਂ ਵੀ ਡੋਸਾ ਵਾਲਾ।
ਹਾਂ ਬਈ। ਲੈ ਬਈ ਬੰਦੇ ਵੱਧ ਗਏ ਕੰਮ ਆ ਹੁਣ।
ਖਾਈ ਜਾਓ, ਮੈਂ ਨਹੀਂ ਖਾਣਾ ਡੋਸਾ, ਤੁਸੀਂ ਖਾਈ ਜਾਓ।
ਤੇ ਫਿਰ ਆਏਂ ਦਾ ਫਿਰ ਕਾਣੀ ਵੰਡ ਹੋ ਜੂ। ਉਹ ਖਾ ਕੇ ਤਾਂ ਦੇਖੀ। ਮੰਮੀ ਨੇ ਕਹਿੰਦੀ ਮਹਾਰਾਸ਼ਟਰ ਮੈਂ ਕੰਮੇ ਨੂੰ ਖਵਾਉਂਦੀ ਹੁੰਦੀ ਸੀਗੀ। ਉਹ
ਉਹ ਚ ਉਹਨਾਂ ਨੇ ਗਾਰਲਿਕ ਤੇ ਉਹਦੀ ਚਟਨੀ ਪਾਈ ਹੋ ਪੀਜ਼ੇ 'ਚ।
ਹਾਂ, ਉਹ ਤਾਂ ਪਾਈ ਹੋਈ ਹੋਣੀ ਆ, ਮੈਂ ਪਹਿਲਾਂ ਹੀ ਤੁਹਾਨੂੰ ਕਹੀ ਜਾਂਦਾ ਉਹਦੇ ਚਟਨੀ ਹੋਊਗੀ।
ਹਾਂ, ਡੋਸੇ 'ਚ ਨਹੀਂ ਹੁੰਦੀ ਭੈਣੇ, ਤੁਹਾਨੂੰ ਤਾਂ ਆਪ ਟਾਈਫਾਇਡ ਆ।
ਡੋਸਾ ਖਾਏਗੀ?
ਚੰਗਾ ਲੈ ਜਾਓ, ਲੈ ਜਾਓ।
ਖਾਏਗੀ ਡੋਸਾ?
ਉਹਦੇ ਵਿੱਚ ਜਿਹੜੀ ਉਹ ਕੀ ਹੁੰਦੀ ਖੋਪੇ ਚਟਣੀ ਆ।
ਨਹੀਂ,
ਨਾਰੀਅਲ ਦੀ ਚਟਣੀ ਹੁੰਦੀ।
ਉਹ ਨਾ ਲਾਈ, ਨਾਰੀਅਲ ਦੀ ਚਟਨੀ ਲਾਈ ਨਾ।
ਸਾਰਿਆਂ ਨਾਲੋਂ ਬੈਸਟ ਆ, ਸ਼ੇਕ ਕਰਾ ਲਓ, ਸਟ੍ਰਾਬੇਰੀ ਬਹੁਤ ਟੇਸਟੀ ਸੀਗਾ।
ਬੁਰਕੀਆਂ ਲੈ, ਮਿੱਠਾ ਸ਼ੂਗਰ ਵਾਲੇ ਅੱਗੇ ਬੈਠੇ ਆ ਦੋ।
ਅੱਜ ਤਾਂ ਕੋਈ ਸ਼ੂਗਰ
ਸਾਨੂੰ ਕਿਹਨੂੰ ਸ਼ੂਗਰ ਆ? ਕਿਸੇ ਨੂੰ?
ਐ ਬਣਾਈ ਜਾਂਦਾ ਸ਼ੂਗਰ।
ਉਹ ਨਹੀਂ, ਚੇਤਾ ਭੁੱਲ ਗਿਆ ਸੀ।
ਸਾਨੂੰ ਕਿਹੜੀ ਸ਼ੂਗਰ ਐ ਬਣਾਈ ਜਾਂਦਾ ਸ਼ੂਗਰ ਬਣਾਈ।
ਉਹ ਮਿੱਠਾ ਪੀਣ ਨਾਲ ਹੋ ਜਾਂਦਾ, ਪਰ ਤੂੰ ਤਾਂ ਉਹ ਲੇਡੇ ਜੇ ਵੀ ਨਹੀਂ ਖਾ ਸਕਦੀ।
ਉਹ ਤੇ ਲੇਡੇ ਲੈ ਲਗਾ ਮਚੂਰੀਆਂ ਨੂੰ।
ਮਨਚੂਰੀਅਨ ਵੀ ਨਹੀਂ ਖਾ ਸਕਦੀ ਤੂੰ ਸੱਚ ਭਾਈ, ਕਿਉਂਕਿ ਉਹ ਤਾਂ ਸੱਚੀ ਲਸਣ ਆਉਂਦਾ, ਉਹ ਤਾਂ ਗੰਢੀਆਂ ਵੱਢੀਆਂ ਹੋਣਗੀਆਂ।
ਹਾਂ, ਕਾਹਦੀ
ਤੂੰ ਡੋਸਾ ਹੀ ਖਾ ਲਾ ਅੱਜ।
ਮੈਂ ਤਾਂ ਹੋਈ ਮਚੂਰੀਆਂ।
ਪਤਾ ਨਹੀਂ ਪਾਈਆਂ ਹੋਈਆਂ ਕਿਉਂ।
ਮਜ਼ਾਕ ਨਹੀਂ ਭੈਣੇ, ਤੈਨੂੰ ਅੱਗੇ ਟਾਈਫਾਇਡ ਆ। ਹੈਲੋ ਡੋਸੇ ਵਾਲੀਓ, ਉਹ ਡੋਸੇ ਵਾਲੀਓ, ਮੂਹਰੇ ਦਾ ਤੜਕਾ ਲੱਗਦਾ ਹੋਣਾ, ਤੁਸੀਂ ਤਾਂ ਅੰਦਰ ਨਹੀਂ ਜਾ ਸਕਦੀਆਂ।
ਆਹ ਦੇ ਮੇਰੇ ਤਾਂ ਪੰਡਤ ਨੇ ਧੱਕਾ ਪਾਇਆ ਹੋਇਆ।
ਤੇ ਤਾਂ ਪਾਇਆ ਵਿਆਹ ਦੂਰ ਮਗਰ ਬੈਠੀਆਂ।
ਸਾਡੇ ਕਿਹੜਾ
ਸਾਡੇ ਕਿਹੜਾ ਦੂਜੀ ਆ ਮਾਈ।
ਆਏ ਹਾਏ, ਉਹ ਡੋਸਾ ਨਹੀਂ ਛੱਡਣਾ, ਤੜਕਾ ਤੁੜਕਾ ਚੱਲਣ ਦਿਓ।
ਤੇ ਹੁਣ ਜੇ ਦਾਲ ਘਰੇ ਤੜਕਾ ਲਾਉਂਦੇ ਹੀ ਆ, ਆਪ ਹੀ ਲਾਉਂਦੇ ਆ।
ਫਿਰ ਲਾਉਣਾ ਨਹੀਂ ਚਾਹੀਦਾ ਭੈਣੇ ਤੈਨੂੰ ਹਜੇ।
ਫਿਰ ਹੁਣ ਕੀ ਕਰਗੇ ਫਿਰ?
ਚਰਨੇ ਬਾਈ ਨੂੰ ਕਹਿ ਦਿਆ ਕਰ,
4 ਵਜੇ ਦਾ ਭਰਿਆ ਪਿਆ।
ਪਰ ਤੁਹਾਡੇ ਤਾਂ ਸਾਰੇ ਹੀ ਭਰੇ ਪਏ ਆ ਹਨਾ। ਲਓ ਜੀ, ਸੰਗਤਾਂ ਆ ਗਈਆਂ ਹੁਣ ਰਾਜੂ ਦੇ। ਆ ਹੁਣ ਆ ਕੇ ਮੁੱਕਰ ਗਈ, ਕਹਿੰਦੀ ਮੈਂ ਬਰਗਰ ਖਾਣਾ। ਪਹਿਲਾਂ ਡੋਸੇ ਦੀ ਕਲਾਮ ਕੀਤੀ ਸੀ ਇਹਨੇ। ਸਤਿ ਸ੍ਰੀ ਅਕਾਲ, ਡੋਸਾ ਆ ਗਿਆ। ਡੋਸਾ ਖਾਣਾ ਮੰਮੀ ਤੋਂ? ਤੁਸੀਂ ਵੀ ਡੋਸਾ ਖਾਓਗੇ ਜੀ? ਅਸੀਂ ਵੀ ਡੋਸਾ ਖਾਵਾਂਗੇ। ਬਾਬਾ ਜੀ ਆਏ, ਨਾਲ ਲੈ ਕੇ ਆਏ ਡੋਸਾ। ਬੀਬੀਆਂ ਨੂੰ ਬਹੁਤ ਸਮਝਾਇਆ, ਹੁਣ ਇਹ ਆਪਦੀ ਮਰਜ਼ੀ ਨਾਲ ਖਾ ਰਹੀਆਂ ਨੇ ਤਲਿਆ ਹੋਇਆ। ਤੇ ਕੱਲ ਨੂੰ ਮੈਂ ਡਾਕਟਰ ਦੇ ਨਹੀਂ ਲੈ ਕੇ ਆਉਣਾ ਤੁਹਾਨੂੰ। ਹੈਲੋ, ਕੱਲ ਨੂੰ ਡਾਕਟਰ ਦੇ ਨਹੀਂ ਲੈ ਕੇ ਆਉਣਾ ਕਿਸੇ ਨੂੰ ਮੈਂ ਤੁਹਾਡੇ ਚੋਂ। ਆ ਕੰਮੇ ਕੋਈ ਨਾ, ਤੈਨੂੰ ਦੇ ਦਾਂਗੇ, ਨੀਂਦ ਨਾ ਰੱਖ ਯਾਰ, ਦੇ ਦਾਂਗੇ, ਦੇ ਦਾਂਗੇ, ਕੋਈ ਨਾ ਦੇ ਦਾਂਗੇ। ਆਹ ਖਾ ਲਾ, ਆਹ ਖਾ ਲਾ।
ਜਿਹੜੇ ਪਿੰਡਾਂ 'ਚ ਬਰਗਰ ਦਿੰਦੇ ਆ
ਇੱਥੇ ਕਹਿੰਦੀ ਆਪਾਂ ਸੇਵੀਆਂ ਵਾਲਾ ਮੰਗਾ ਦਿੰਦੇ, ਟਿੱਕੀ ਵਾਲਾ ਖਾਈ ਜਾਣ ਦੇ, ਆਪਾਂ ਤਾਂ ਕੁਛ ਨਹੀਂ ਕਹਿਣਾ।
ਆਪ ਹੀ ਖਵਾਇਆ।
ਮੈਂ ਤਾਂ ਤੈਨੂੰ ਕਹੀ ਰਹਿਣ ਦੇ ਖਾਣ ਨੂੰ ਨਾ, ਮੰਮੀ ਹਟਦੀ ਹੈ, ਕੋਈ ਗੱਲ ਨਹੀਂ, ਚੱਕੀ ਚੱਲੋ ਪੱਟੇ ਦੋਹਾਂ ਜਾਣੀਆਂ। ਤਲੀ ਚੀਜ਼ ਆ ਉਹ ਯਾਰ, ਮੇਰਾ ਦਿਮਾਗ ਨਹੀਂ ਰਿਹਾ।
ਚੱਕ ਦੇ ਫੱਟੇ ਹੈ। ਚੱਲ ਗਏ, ਹੋਰ ਤਾਂ ਨਹੀਂ ਖਾਣਾ ਕੁਛ? ਬੈਂਡ ਵਾਲਿਆਂ ਵਾਂਗੂ ਇੱਕ ਲੱਤ ਜੀ ਤੇ ਹੀ ਤੁਰਨ ਲੱਗ ਗਈ ਸੀ ਹੁਣ।
ਇਹ ਤਾਂ ਬਹੁਤ ਲੱਤ ਦੁਖਦੀ ਆ, ਖੱਲੀ ਪਈ ਹੋਈ ਆ।
ਹਾਂ, ਉਹੀ ਗੱਲ ਆ, ਜਦੋਂ ਖਾਣ ਜਾਣਾ ਸੀ ਉਦੋਂ ਨਹੀਂ ਸਪੀਡਾਂ ਚੈੱਕ ਕੀਤੀਆਂ। ਉਦੋਂ ਤਾਂ ਐ ਜਿਵੇਂ ਮੱਝਾਂ ਨਹੀਂ ਖੁਰਨੀ ਤੇ ਛੱਡੀਆਂ ਹੁੰਦੀਆਂ ਢਾਈ ਵਾਲੀ ਤੇ, ਉਵੇਂ ਜਾਂਦੀਆਂ ਸੀ ਨਿਕਲ ਕੇ।
ਹਾਏ, ਤਾਂ ਹੌਲੀ ਹੋ ਜਾਣਾ। ਹਾਏ ਹਾਏ।
ਹੁਣ ਉਧਰੋਂ ਮੱਝਾਂ ਰੱਜ ਪੁੱਜ ਕੇ ਆ ਗਈਆਂ ਬੀਬੀਆਂ, ਹੁਣ ਤੁਰਿਆ ਨਹੀਂ ਜਾਂਦਾ ਬਸ। ਚਲੋ ਲਾਓ ਬਾਰੀ, ਮਗਰ ਗੱਡੀਆਂ ਆ ਗਈਆਂ, ਚੱਲ ਗਏ ਕਰਾਂ। ਬਸ ਹੋਰ ਤਾਂ ਨਹੀਂ ਖਾਣਾ ਕੁਛ ਬਿੱਲੀਓ? ਇਹ ਬਿੱਲੀਓ,
ਤੂੰ ਬਿੱਲਾ ਵਾ ਆ ਤਾਂ ਵੱਡਾ।
ਬਿੱਲੀਏ, ਬਸ ਰੱਜ ਗਈ? ਚਲੋ।
ਤੂੰ ਬਿੱਲਾ ਵੀ ਨਾਲ ਹੀ ਆ।
ਵੱਡੀ ਬਿੱਲੀ, ਤੁਸੀਂ ਰੱਜ ਗਏ?
ਲੈ।
ਤੁਸੀਂ ਛੋਟੀ ਬਿੱਲੀ।
ਸਾਡਾ ਤਾਂ ਡੋਸਾ ਫੇਵਰੇਟ ਆ ਸਾਡਾ ਦੋਨਾਂ ਦਾ ਤਾਂ ਬਾਸ।
ਕੋਈ ਨਾ, ਡੋਸਾ ਦਾ ਹੱਥ ਨੇ ਦੱਸੋ, ਜਦੋਂ ਫੈਂਸੀਆਂ ਜਾਂ ਨਿਕਲ ਆਈਆਂ ਨਾ ਫੇਰ। ਨਾਲੇ ਮੈਂ ਕਿਹਾ ਵੀ ਨਾ ਖਾਓ, ਨਾ ਖਾਓ।
ਤੇ ਤੂੰ ਹੀ ਲੈ ਕੇ ਗਿਆ ਵਾ।
ਉਹ ਮੇਰਾ ਦਿਮਾਗ ਚੋਂ ਚੇਤਾ ਭੁੱਲ ਗਿਆ ਵੀ ਤਲਿਆ ਪਿਆ ਉਹ।
ਮੈਂ ਤਾਂ ਕਿਹਾ ਸੀ ਆ ਸਟ੍ਰਾਬੇਰੀ ਸ਼ੇਕ ਪੀ ਲਈਏ।
ਤਾਂ ਭੁੱਲਿਆ
ਮੈਂ ਜਦੋਂ ਤੂੰ ਖਾਣ ਲੱਗੀ ਤੈਨੂੰ ਕਿਹਾ ਨਹੀਂ ਵੀ ਮੈਂ ਤੇਰੇ ਵਾਲਾ ਖਾ ਲੂੰ, ਬੱਸ ਕਰ, ਨਾ ਖਾ। ਜੀਭ ਤਾਂ ਆਪਦੀ ਵੀ ਮੂਤਦੀ ਸੀਗੀ ਵੀ ਅੱਜ ਖਾਣਾ ਵਾ।
ਏਦਾਂ ਮਹਾਂ ਦਾ।
ਆਪਾਂ ਬਣਾਵਾਂਗੇ ਮੈਂ ਡੋਸਾ।
ਹਾਂ, ਮੰਮੀ ਉਹ ਬਿਮਾਰ ਸੀ, ਦੇਖ ਲੈ ਡੋਸੇ ਦੀ ਗਰਦ ਕੱਢਤੀ ਇਹਨੇ ਪੂਰੀ।
ਕੋਈ ਨਾ, ਉਹ ਤਾਂ ਖਾਣਾ ਹੀ ਆ ਨਾ ਵੀ।
ਖਾਣੀ ਆ।
ਅਸੀਂ ਬਣਾਵਾਂਗੇ ਘਰੇ ਹੁਣ, ਟਰਾਈ ਕਰਕੇ ਦੇਖਾਂਗੇ।
ਬਸ ਹੁਣ ਤੈਨੂੰ ਰਸੋਈ 'ਚ ਛੱਡ ਦੇਣਾ।
ਮੈਂ ਤਾਂ ਬਣਾ ਲੈਣੀ ਬਥੇਰਾ।
ਉਹ ਆਪਾਂ ਤਵਾ ਲਿਆਉਣਾ ਉਹਦਾ ਡੋਸੇ ਵਾਲੇ ਦਾ, ਉਹ ਨਿਕਲ ਗਿਆ।
ਉਹ ਸਾਰਾ ਕੁਝ ਹੈਗਾ ਸਾਡੇ।
ਨਹੀਂ ਨਹੀਂ, ਨਟ ਨਿਕਲ ਗਿਆ ਉਹਦਾ, ਹੈਂਡਲ ਪਵਾ ਕੇ ਲੈ ਕੇ ਜਾਣਾ। ਅਸੀਂ ਤਾਂ ਲੈ ਕੇ ਆਉਣੇ ਆ, ਮੋਮ ਨੂੰ ਪੁੱਛੋ, ਭਾਂਡੇ ਭਰੇ ਪਏ ਅੱਧੀ ਬੋਰੀ ਬਟਾਉਣ ਵਾਲਿਆਂ ਦੀ।
ਨਹੀਂ ਨਹੀਂ, ਬਹੁਤ ਭਾਂਡੇ ਲਿਆਂਦੇ ਆ, ਸਾਰਾ ਕੁਝ ਹੈਗਾ। ਅਸੀਂ ਕੁਝ ਨਹੀਂ ਲੈ ਕੇ ਆਉਣਾ।
ਇੱਕ ਦਿਨ ਆਵਾਂਗੇ ਸ਼ਹਿਰ।
ਨਾ ਨਾ, ਕਦੇ ਨਹੀਂ ਆਉਣਾ।
ਆਉਣਾ ਨਾ ਆਪਾਂ। ਆਹ ਉਹ ਦੇਖਿਆ।
ਆਉਣਾ
ਇਹ ਤਾਂ ਪਏ ਆ ਭਾਂਡੇ
ਹਾਂ,
ਉਹ ਤਾਂ
ਢੋਰ ਭਰਿਆ।
ਬੇ ਦੇ ਕੇ ਜਾਣੇ ਆ।
ਵੇਚਣੇ ਆ।
ਵੇਚਣੇ ਆ, ਉਹ ਕਹਿੰਦੇ ਮੈਂ ਤਾਂ ਵੇਚਣ ਆਉਣਾ।
ਫਿਰ ਉਹ ਦੇ ਕੇ ਕੁਝ ਲੈ ਲਾਂਗੇ ਨਾ ਵੀ।
ਦੇਖੀ ਕੀ ਕਰਦਾ। ਇਹਨੂੰ ਕਹਿਣਾ ਵੀ ਲੈ 20 ਰੁਪਏ ਲੈ ਲੈ, ਬਾਅਦ ਚ ਦੇ ਦੇਣੇ ਆਪਾਂ।
ਹਾਂ।
ਲੈ ਬਾਈ, ਉਹ ਹੈਗਾ ਪੇਟੀਐਮ ਬਾਈ?
ਪੇਟੀਐਮ ਨਹੀਂ ਹੈ, ਕਾਰਡ ਜਾਂ ਕੈਸ਼।
ਕਾਰਡ ਯਾਰ, ਪੇਟੀਐਮ ਹੀ ਕਰਾ ਲਓ।
ਮੈਂ ਭੈਣੇ ਤੇ ਮੰਮੀ ਆ।
ਪੇਟੀਐਮ ਹੈ ਹੀ ਨਹੀਂ ਤਾਂ ਕਰਵਾਉਣਾ ਕਿਵੇਂ ਯਾਰ?
ਇਹਦਾ ਫਿਰ ਗਲਤ ਹੋ ਗਿਆ ਕੰਮ ਯਾਰ, ਹੁਣ ਕੀ ਕਰੀਏ? ਪੈਸੇ ਹੈਗੇ ਆ ਤੁਹਾਡੇ ਕੋਲੇ ਖੁੱਲੇ? ਕੱਢੋ ਜੋੜ ਜੂੜ ਕੇ।
ਹੈਂ, ਦੇ ਤਾਂ ਦਿੱਤੇ ਆ।
ਉਹਦਾ 20 ਦਿੱਤੇ ਆ ਇਕੱਲੇ, 1000 ਤਾਂ ਰਹਿੰਦਾ।
ਦਿੱਤੇ ਵੀ ਉਹ ਤਾਂ ਹੈਗਾ, ਦੇ ਤੇ।
ਡੋਸਾ ਖਾਣ ਲੱਗ ਗਏ ਸੀ।
ਲੈ ਵੀਰੇ। ਹਾਂ ਦੇਖਿਆ, ਤਲੀਆਂ ਚੀਜ਼ਾਂ ਹੁੰਦੀਆਂ ਨਾ ਡੋਸਾ।
ਮੰਮੀ ਕਹਿੰਦੀ
ਕੋਈ ਗੱਲ ਨਹੀਂ, ਆਪਾਂ ਦਵਾਈ ਨਹੀਂ ਦਵਾਉਣੀ ਹੁਣ ਇਹਨਾਂ ਨੂੰ, ਬਸ।
ਮੰਮੀ ਕਹਿੰਦੀ ਮੰਮੀ ਮੰਮੀ ਆ
ਇਹ ਅੱਡ ਬਿੱਲੋ ਅੱਗ ਤੇ ਫੂਸ ਪਾਉਂਦੀ ਆ। ਮੇਰੀ ਗੱਲ ਚੱਲ ਨੀ ਪਰੇ।
ਹਾਂ, ਆਪਾਂ ਨੂੰ ਕੀ ਭੈਣੇ, ਆਪਾਂ ਤਾਂ ਇਹਨਾਂ ਨੂੰ ਬਹੁਤ ਰੋਕਿਆ ਸੀ।
ਉਦੋਂ ਤੜਕੇ ਨਾ ਹੋਇਆ ਤਾਂ ਇਹ ਖਾਣਾ ਤਾਂ ਹੋਇਆ ਹੁਣ ਇਹਨੂੰ।
ਲੈ, ਆਪਾਂ ਤਾਂ ਰੋਕਿਆ ਸੀ ਬਈ।
ਮੰਮੀ ਕਹਿੰਦੀ ਸੀ, ਮੰਮੀ ਕਹਿੰਦੇ ਵੀ ਤਲਿਆ ਨਹੀਂ ਹੁੰਦਾ, ਖਾ ਲਾ ਕੋਈ।
ਲੈ ਮੰਮੀ ਕਿਤੇ ਉੱਥੇ ਉਹ ਆ ਸ਼ੈਫ ਬਣੀ ਵੀ ਆ।
ਤੜਿਆ ਥੋੜਾ ਹੁੰਦਾ ਇਹ।
ਚੱਲ ਨੀ ਉਹ ਕਾ ਬਾ ਬੋਲ, ਖਾ ਲੈ ਖਾ ਸੇਮੀ।
ਆਪਾਂ ਨੂੰ ਕੀ? ਹਾਂ, ਆਪਾਂ ਨੂੰ ਕੀ?
ਹੋਰ
ਆਪ ਛੱਡ ਦਗਾ ਨਹੀਂ ਆ ਐਵੇਂ।
ਆਪਾਂ ਤਾਂ ਦਵਾਈ ਨਹੀਂ ਦਵਾਉਣੀ ਹੁਣ ਇਹਨਾਂ ਨੂੰ, ਤਿੰਨਾਂ ਨੂੰ।
ਦਵਾਈ ਤੂੰ ਖਸਮਾਂ ਨੂੰ ਖਾ ਜਿਹੜੇ ਹੁੰਦੇ ਨਾ ਦਵਾਈ।
ਤਿੰਨਾਂ ਨੂੰ ਨਹੀਂ ਦਵਾਉਣੀ ਆਪਾਂ।
ਨਾ ਦਵਾਈ, ਨਾ ਦਵਾਈ। ਬਾਬਾ ਸਾਨੂੰ ਦਵਾਈ ਨਾ, ਆਰਾਮ ਕਰਦੇ ਬਸ ਆਈ।
ਹੋਰ ਠੰਡੀਆਂ ਜੋਤਾਂ ਵਾਲੀ।
ਆਹੋ, ਬਾਅਦ ਚੋਂ ਖਾ ਖੂ ਕੇ ਠੰਡੀਆਂ ਜੋਤਾਂ ਵਾਲੀ ਚੇਤੇ ਆ ਜਾਂਦੀ ਆ ਮਾਤਾ ਰਾਣੀ। ਬਾਅਦ ਚੋਂ ਵਿਚਾਰੀ ਮਾਤਾ ਰਾਣੀ ਨੂੰ ਕਹਿਣ ਲੱਗ ਜਾਂਦੀ ਆ ਠੰਡੀਆਂ ਜੋਤਾਂ ਵਾਲੀ।
ਕਹਿੰਦੀ ਠੰਡੀਆਂ ਜੋਤਾਂ ਵਾਲੀ ਫੇਰ ਕਰੇ। ਇੰਦਰ ਕਹਿੰਦਾ ਖਾ ਕੇ ਠੰਡੀਆਂ ਜੋਤਾਂ ਵਾਲੀ ਚੇਤੇ ਆ ਜਾਂਦੀ।
ਇੱਥੇ ਦੁਸਹਿਰਾ ਲੱਗਦਾ ਹੁੰਦਾ।
ਅੱਛਾ।
ਇੱਥੇ ਦੁਸਹਿਰਾ ਗਰਾਊਂਡ ਆ ਇਹ।
ਆ
ਆਹ ਪੂਰਾ ਭਰਿਆ ਹੁੰਦਾ ਇਹ ਐਨ। ਰੇਂਜ ਨਹੀਂ ਆਉਂਦੀ, ਮੈਂ ਕਿਹਾ ਟਾਵਰ ਤੇ ਤਾਂ ਚੜ ਕੇ ਲੈ ਕੇ ਬਹਿ ਜਾ।
ਡੰਡਾ ਲੈ ਕੇ ਚਲੋ।
ਨਾਲੀ 'ਚ ਤਾਂ ਪੈਰ ਪਾ ਕੇ ਖੜ ਜਾਂਦੀ।
ਪੈਰ ਪਾਉਣਾ ਹੀ ਹੈ।
ਨਾਲੀ 'ਚ ਪੈਰ ਪਾਉਣੀ
ਪੈਰ ਪਾਉਣੀ ਆ।
ਨੂੰ ਤੂੰ ਨਾਲੀ 'ਚ ਕਾਹਤੋਂ ਪੈਰ ਪਾਉਂਦੀ ਹੁੰਦੀ ਭੈਣੇ?
ਉਹ ਨਾ ਜਾਣਾ ਕੋਈ ਜਿਵੇਂ ਕੋ ਕਹਿੰਦਾ ਰਣਦੀਪ ਕਹਿੰਦਾ ਛੁੱਟਣਾ ਵਾ ਚਲੋ।
ਇਹ ਤਾਂ ਸੱਚੀ ਛੁੱਟ ਗਿਆ ਹੁਣ।
ਹੁਣ ਛੁੱਟਣਾ ਬਥੇਰਾ ਕਰ ਲੈਂਦਾ ਹੈ।
ਅੱਛਾ, ਬੱਸ ਲੰਘਾ ਦਿੰਦੀ ਸੀ ਹੈਂ।
ਬੱਸ ਲੰਘਾ ਦੇ ਸੀ, ਖੜ ਜਾਵੇ ਫਿਰ ਆ ਚਲੋ।
ਫਿਰ ਡੈਡੀ ਨਹੀਂ ਛੱਡ ਕੇ ਆਉਂਦਾ ਮਗਰ?
ਡੈਡੀ ਨੀ ਛੱਡ ਕੇ।
ਦਿਖਾਓ ਬਈ ਰਿਪੋਰਟਾਂ ਡਾਕਟਰ ਸਾਹਿਬ ਨੂੰ। ਡਾਕਟਰ ਸਾਹਿਬ, ਰਿਪੋਰਟਾਂ ਦੇਖੋ। ਪੜ੍ਹ ਬਈ ਰਿਪੋਰਟਾਂ।
ਉਹ ਤਾਂ ਲੈਣੀ ਚਾਹੀਦੀ ਆ ਮਾੜੀ ਮੋਟੀ।
ਹਾਂ, ਫੇਰ ਹੀ ਪਤਾ ਲੱਗੂ 4 ਸਾਲ ਆਇਆਂ ਦਾ।
14 ਚਾਹੀਦਾ, 13.5 ਵਾ। ਆਹ ਇਨਫੈਕਸ਼ਨ ਵਗੈਰਾ ਤਾਂ ਸਾਰਾ ਕੁਝ ਠੀਕ ਆ, ਸ਼ੂਗਰ ਵੀ ਠੀਕ ਆ, ਯੂਰੀਆ ਵੀ ਠੀਕ ਆ।